ਆਹ ਹੁੰਦਾ ਬਾਈ ਸ਼ੌਂਕ ਕਈ ਬੰਦਿਆਂ ਨੂੰ। ਇਹ ਸ਼ੌਂਕ ਲੰਡੀ ਜੀਪ ਤੇ ਟਰਾਲੀ ਦਾ ਨਹੀਂ, ਇਹ ਸ਼ੌਂਕ ਇੱਕ ਨਿਵੇਕਲਾ ਹੈ, ਤੁਹਾਨੂੰ ਬੰਦੇ ਮਿਲਾਉਣੇ ਆ। ਠੀਕ ਹੈ ਜੀ। ਹੁਣ ਗੱਡੀ ਕਿੱਧਰ ਜਾਂਦੀ ਹੈ, ਕਿਵੇਂ ਜਾਂਦੀ ਹੈ, ਆਪਾਂ ਇਹਨਾਂ ਦਾ ਪਿੱਛਾ ਕਰਦੇ ਹਾਂ। ਆਹ ਦੇਖੋ ਹੁਣ ਇੱਕ, ਦੋ, ਤਿੰਨ, ਚਾਰ, ਪੰਜ, ਹੁਣ ਆਹ ਗੱਡੀਆਂ ਖੜ੍ਹੀਆਂ ਹੈ, ਠੀਕ ਹੈ ਜੀ। ਉਧਰ ਬੰਦੇ ਬੈਠੇ ਆ, ਆਹ ਦੇਖ ਲਓ। ਤੇ ਆਹ ਇਕੱਠੇ ਹੋਏ ਬੈਠੇ ਆ ਬੰਦੇ। ਇਹ ਕਰਦੇ ਕੀ ਆ, ਸਾਰਾ ਧਿਆਨ ਦਿਓ, ਆਪਾਂ ਫਿਰ ਗੱਲ ਅੱਗੇ ਕਰਦੇ ਆ। ਆਹ ਦੇਖੋ, ਆਹ ਬੰਦੇ ਕੀ ਕਰੀ ਜਾਂਦੇ ਆ ਜੀ, ਇਹ ਇਹਨਾਂ ਨੂੰ ਪੁੱਛਦੇ ਆ। ਆਹ ਦੇਖੋ ਹੁਣ ਬਾਹਾਂ ਬੂਹਾਂ ਧੋਈ ਜਾਂਦੇ ਆ ਸਾਰੇ ਇਹ, ਹੈਂ।
ਹੁਣ ਪਰੌਂਠੇ ਆਏ ਆ ਜੀ, ਪਿੰਦਰ ਮਾਨ ਜੀ ਨੇ ਸੇਵਾ ਲਾਈ ਹੈ ਪਰੌਂਠੇ ਤੇ ਮੱਖਣ।
ਹਾਂ।
ਹੁਣ ਛਕਣ ਲੱਗੀਆਂ ਸੰਗਤਾਂ।
ਅੱਛਾ।
ਭੁੱਖ ਲੱਗੀ ਵੀ ਬਹੁਤ।
ਹਾਂ।
ਦਿਲੋਂ ਅਸੀਸਾਂ ਨਿਕਲਦੀਆਂ ਜੀ।
ਹਾਂ।
ਹਾਂਜੀ। ਹੁਣ ਬਹਿ ਕੇ ਛਕਾਂਗੇ, ਖੇਤ ਵਾਲੀ ਫੀਲਿੰਗ।
ਠੀਕ ਹੈ। ਵੀ ਸ਼ਹਿਰ ਦੇ ਵਿੱਚ ਪੱਥਰਾਂ ਦੇ, ਜਿਹੜਾ ਸ਼ਹਿਰ ਦੇ ਵਿੱਚ ਕੱਚੇ ਰਾਹਾਂ ਦੀ ਫੀਲਿੰਗ।
ਪਿੰਡਾਂ ਦਾ ਨਜ਼ਾਰਾ।
ਹੈਂ?
ਪਿੰਡਾਂ ਦੇ ਖੇਤਾਂ ਦਾ ਨਜ਼ਾਰਾ ਬਾਈ।
ਪਿੰਡਾਂ ਦੇ ਖੇਤਾਂ ਦਾ ਨਜ਼ਾਰਾ ਸ਼ਹਿਰ ਦੇ ਵਿੱਚ।
ਅੱਛਾ, ਇਹ ਕਰਦੇ ਕੀ ਹੋ ਵੈਸੇ ਤੁਸੀਂ?
ਬਾਈ ਜੀ, ਇਹ ਆ ਜਿਹੜੇ ਖਾਲੀ ਥਾਂ ਪਏ ਆ, ਇੱਥੇ ਪੌਦੇ ਲਾਉਣੇ ਆ ਜੀ।
ਹਾਂ।
ਟਰੀ ਗਾਰਡਾਂ ਦੀ ਸਮੱਸਿਆ ਸੀ ਕਿ ਮਿਲ ਨਹੀਂ ਰਹੇ ਸੀ ਸਰਕਾਰ ਵੱਲੋਂ।
ਹਾਂ।
ਜਿਹੜੇ ਟਰੀ ਗਾਰਡ ਪੁਰਾਣੇ ਦਰਖਤਾਂ 'ਚ ਫਸੇ ਹੋਏ ਸੀ, ਮਤਲਬ ਦਰਖਤ ਵੱਡੇ ਹੋ ਗਏ, ਟਰੀ ਗਾਰਡ ਫਸ ਗਏ, ਉਹ ਟਰੀ ਗਾਰਡ ਕੱਟ ਕੇ ਲਿਆਂਦੇ ਆ ਜੀ।
ਹਾਂ।
ਤੇ ਆਹ ਜਿਹੜੇ ਟਰੀ ਗਾਰਡ ਸਾਰੇ ਲੱਗੇ ਆ, ਤੁਸੀਂ ਦੇਖ ਰਹੇ ਹੋ, ਇਹ ਸਾਰੇ ਪੁਰਾਣੇ ਟਰੀ ਗਾਰਡ।
ਠੀਕ ਹੈ।
ਇਹ ਦੋ ਕੰਮ ਹੋ ਗਏ ਬਾਈ ਜੀ ਇਹਦੇ ਨਾਲ। ਇੱਕ ਤਾਂ ਜਿਹੜੇ ਵਧੇ ਫੁੱਲੇ ਹੋਏ ਬੂਟੇ ਆ, ਉਹ ਸੌਖੇ ਹੋ ਗਏ।
ਹਾਂ।
ਤੇ ਸਾਨੂੰ ਨਵੇਂ ਟਰੀ ਗਾਰਡ ਮਿਲ ਗਏ, ਸਰਕਾਰ ਦਾ ਵੀ ਪੈਸਾ ਬਚ ਗਿਆ, ਠੀਕ ਹੈ ਜੀ, ਪਰਪਸ ਵੀ ਸੋਲਵ ਹੋ ਗਿਆ। ਜਿਵੇਂ ਉਹ ਸਾਹਮਣੇ ਦੇਖੋ, ਉਹ ਚਾਰ ਪੌਦੇ ਨੇ।
ਹਾਂ। ਹਾਂਜੀ।
ਉਹਨਾਂ ਚੋਂ ਇੱਕ ਜਿਹੜਾ ਟਰੀ ਗਾਰਡ ਆ, ਉਹ ਕੱਢਿਆ ਜਾ ਸਕਦਾ ਕਿਉਂਕਿ ਉਹ ਬੂਟਾ ਤਕੜਾ ਹੋ ਗਿਆ।
ਠੀਕ ਹੈ।
ਸੋ ਇਸ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜਿਹੜੇ ਜਿਹੜੇ ਪੌਦੇ ਆ, ਮਤਲਬ ਵੱਡੇ ਹੋ ਗਏ ਹੁਣ, ਉਹਨਾਂ ਨੂੰ ਟਰੀ ਗਾਰਡ ਦੇ ਸਹਾਰੇ ਦੀ ਲੋੜ ਨਹੀਂ।
ਹਾਂ। ਹਾਂ, ਹਾਂ।
ਉਹ ਇਹ ਸਾਡੀਆਂ ਗੱਡੀਆਂ ਹੈਗੀਆਂ ਮਲਟੀਪਰਪਸ।
ਹਾਂ।
ਆਹ ਗੱਡੀਆਂ ਦੇਖੋ ਜੀ।
ਹਾਂ।
ਇਹ ਜੀਪ ਦੇ ਪਿੱਛੇ ਟਰਾਲੀ ਹੈ।
ਹਾਂ।
ਵੀਰ ਦਾ ਮੋਟਰਸਾਈਕਲ ਹੈ, ਕੋਈ ਬਾਲਟੀ ਹੈ ਕਿਸੇ ਦੀ, ਜਿਵੇਂ ਉਹ ਡਾਲਾ ਜੀਪ ਹੈ ਜੀ, ਇਨੋਵਾ ਹੈ ਜੀ।
ਹਾਂ।
ਐਂ ਸਾਰੇ ਵੀਰਾਂ ਭਰਾਵਾਂ ਨੇ।
ਜਨਰੇਟਰ ਵੀ ਨਾਲ ਹੀ ਰੱਖਿਆ ਹੈ?
ਜਨਰੇਟਰ ਬਾਈ ਜੀ, ਜਿਹੜੇ ਜੋ ਟਰੀ ਗਾਰਡ ਕੱਟਣਾ ਹੁੰਦਾ ਜਾਂ ਸੜਕ ਤੋੜਨੀ ਹੈ, ਹਿਲਟੀ ਹੁੰਦੀ ਹੈ, ਹਿਲਟੀ ਫਿਰ ਉਹ ਜਨਰੇਟਰ ਨਾਲ ਚੱਲਦੀ ਹੈ ਜਾਂ ਟਰੀ
ਹਾਂ। ਤੇ ਪਰ ਇੱਕ ਚੀਜ਼ ਆਓ, ਤੁਹਾਨੂੰ ਮੈਂ ਵੀ ਕੰਮ ਦੀ ਚੀਜ਼ ਦਿਖਾਵਾਂ। ਆਓ ਬਾਈ ਸਾਰੇ ਜਾਣੇ।
ਹਾਂਜੀ, ਹਾਂਜੀ।
ਇਹ ਮੈਂ ਵੀ ਇਸ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਕਰਦਾ ਹੁੰਦਾ, ਜਿਵੇਂ ਆਹ ਦਰਖਤ ਆ, ਤੁਸੀਂ ਦਰਖਤ ਤਾਂ ਲਾਈ ਜਾਂਦੇ ਹੋ।
ਹਾਂਜੀ, ਹਾਂਜੀ।
ਟਰੀ ਗਾਰਡ ਵੀ ਲਾਈ ਜਾਂਦੇ ਹੋ।
ਹਾਂਜੀ, ਹਾਂਜੀ।
ਹੁਣ ਆਹ ਦਰਖਤ ਜਿਵੇਂ ਟਰੀ ਗਾਰਡ 'ਚ ਤਾਂ ਤੁਸੀਂ ਕੈਦ ਛਡਾ ਲਈ।
ਇਹਦੀ ਵੀ ਸੇਵਾ।
ਇਹ ਆਹ ਦੇਖੋ ਜਿਹੜੀ ਆਹ ਸੰਘੀ ਕੁੱਟੀ ਆ।
ਹਾਂਜੀ, ਸੰਘੀ ਇਹ।
ਇਹ ਸੰਘੀ ਕੁੱਟੀ ਆ ਜਿਹੜੀ।
ਜਦੋਂ ਟਰੀ ਗਾਰਡ ਕੱਢਦੇ ਆ ਨਾ ਜੀ, ਅਸੀਂ ਪਾਸੋਂ ਸੌਖਾ ਵੀ ਕਰਦੇ ਆ ਇਹਨੂੰ।
ਨਹੀਂ, ਇਹ ਤਾਂ ਆਹ ਦੇਖੋ ਨਾ, ਇਹਦੀ ਤਾਂ ਵੈਸੇ ਹੀ ਸੰਘੀ ਕੁੱਟੀ ਪਈ ਆ ਲੁੱਕ ਵਾਲਿਆਂ ਨੇ।
ਨਹੀਂ, ਇਹ ਕਰਾਂਗੇ ਜੀ ਇਹਨੂੰ।
ਹੈਂ?
ਇਹਨੂੰ ਸੌਖਾ ਕਰਾਂਗੇ, ਤੁਹਾਨੂੰ ਵੀਡੀਓ ਭੇਜਾਂਗੇ।
ਹਾਂ, ਹਾਂ, ਇਹ ਕਾਫੀ ਆ ਬਠਿੰਡੇ ਦੇ ਵਿੱਚ।
ਹਾਂਜੀ, ਹਾਂਜੀ।
ਇਹ ਪਿਛਲੇ ਸਾਲ 100 ਦੇ ਕਰੀਬ ਅਸੀਂ ਕਰ ਚੁੱਕੇ ਹਾਂ ਜੀ।
ਹਾਂ। ਅੱਛਾ।
ਇਹ ਜਿਹੜਾ ਮਤਲਬ ਵੀ ਤੁਸੀਂ ਸੈਕਟਰੀਏਟ ਲਾ ਲਓ, ਡੀਸੀ ਆਫਿਸ, ਇਹਦੇ ਨੇੜੇ ਨੇੜੇ ਅਸੀਂ 100 ਦਰਖਤ ਦੇ ਇਹ ਆਲਾ ਦੁਆਲਾ ਇਹਦਾ ਚੌੜਾ ਕੀਤਾ।
ਛੁਟਕਾਰਾ ਕਰਾਇਆ ਜੀ।
ਕਰਾਇਆ ਜੀ। ਇਹਨਾਂ ਨੂੰ ਵੀ ਆਜ਼ਾਦ ਕਰਾਵਾਂਗੇ। ਇਹਨੂੰ 4x4 ਦੀ ਹਾਈ ਕੋਰਟ ਬੰਨੀਓਂ ਉਹ ਹੈ ਜੀ ਅਪਾਇੰਟਮੈਂਟ ਵੀ ਤੁਸੀਂ 4x4 ਦੀ ਸਪੇਸ ਇਹਨੂੰ ਛੱਡੋ। ਪਰ ਜਿਹੜੇ ਸਾਡੇ B&R ਵਾਲੇ ਜਾਂ ਕੋਈ ਹੋਰ ਡਿਪਾਰਟਮੈਂਟ ਹੈਗਾ, ਉਹ ਕੀ ਕਰਦਾ, ਇਹਨਾਂ ਦੇ ਜੜ੍ਹਾਂ ਵਿੱਚ ਸੜਕ ਚੜਾ ਕੇ ਲਾ ਜਾਂਦੇ ਆਪਦੀ ਮੇਜਰਮੈਂਟ ਕਰਨ ਦੇ ਮਾਰੇ। ਇਹ ਬਹੁਤ ਬਹੁਤ ਗਲਤ ਹੈ, ਬਹੁਤ ਨੂੰ ਰੋਕਿਆ ਜਾਂਦਾ ਹੈਗਾ। ਉਹ ਇੱਕ ਵਾਰੀ ਤਾਂ ਛੱਡ ਦਿੰਦੇ ਆ, ਉਸ ਤੋਂ ਬਾਅਦ ਦੁਬਾਰਾ ਫੇਰ ਫਿਲ ਕਰ ਦਿੰਦੇ ਹੈਗੇ ਇਹਨੂੰ।
ਦੁਬਾਰਾ ਫੇਰ।
ਅੱਛਾ, ਜਿਹੜੇ ਕਈ ਦੁਕਾਨਦਾਰ ਭਰਾ ਨੇ ਉਹ ਕਹਿੰਦੇ ਜੀ ਸਾਡੇ ਬੋਰਡ ਨਹੀਂ ਦੀਂਹਦੇ, ਹੋਰ ਨਹੀਂ ਦੀਂਹਦੇ, ਉਹ ਅੱਗੋਂ ਦਰਖਤ ਵੱਢ ਦਿੰਦੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ ਜੀ, ਜੇ ਤਾਂ ਆਪਾਂ ਚੰਡੀਗੜ੍ਹ ਨੂੰ ਦੇਖ ਕੇ ਚੱਲੀਏ, ਇਹ ਤਾਂ ਸਮਾਂ ਜਦੋਂ ਗੱਡੀ ਖੜਾਉਣੀ ਹੁੰਦੀ ਹੈ, ਅਸੀਂ ਵਹੀਕਲ ਖੜਾਉਣਾ ਹੈ ਜਾਂ ਅਸੀਂ ਖੁਦ ਖੜਨਾ ਹੈ, ਉਹ ਤਾਂ ਅਸੀਂ ਸਪੇਸ ਭਾਲਦੇ ਹੈਗੇ ਛਾਂ ਵਾਲੀ। ਤੇ ਜਦੋਂ ਸਾਨੂੰ ਐਂ ਲੱਗਦਾ ਹੈਗਾ ਵੀ ਸਾਡੀ ਐਡ ਖਤਮ ਹੋ ਜੂ, ਨਹੀਂ, ਇਹ ਗਲਤ ਹੈ ਉਹਨਾਂ ਦੇ ਸੋਚਣੀ। ਇਹ ਇੱਕ ਦੇ ਵਰਗੇ ਨਹੀਂ, ਸਾਰਿਆਂ ਦੇ ਬਾਰ ਚ ਲਾਏ ਜਾਣ ਪੌਦੇ, ਤੇ ਇਹਦਾ ਕੋਈ ਉਹ ਨਹੀਂ ਹੈ। ਅਗਲਾ ਸਮਾਂ ਨਿਸ਼ਾਨੀ ਹੋ ਜਾਂਦੀ ਹੈਗੀ ਹੈ ਵੀ ਜਿਵੇਂ ਇੱਥੇ ਨਿੰਮ ਲਾਏ ਹੋਏ ਆ, ਦੂਜੀ ਥਾਂ ਕੋਈ ਹੋਰ ਪਲਾਂਟ ਲਾਤੇ, ਉਹਦੇ ਨਾਲ ਸਮਾਂ ਇੱਕ ਉਹ ਬਣ ਜਾਂਦਾ ਹੈਗਾ ਉਹਦਾ ਮਾਰਕੀਟ ਦਾ ਵੀ ਨਿੰਮਾਂ ਵਾਲੀ ਮਾਰਕੀਟ ਜੀ, ਜਿਵੇਂ ਪੁਰਾਣੇ ਕਿੱਕਰ ਬਾਜ਼ਾਰ ਵੱਜਦਾ ਸੀ। ਇਹ ਚੀਜ਼ ਮਤਲਬ ਵੀ ਇੱਕ ਸਿੰਬਲ ਬਣ ਜੂਗੀ ਉਹਦੀ।
ਜੀ, ਸੋ ਆ ਜਾਓ ਜੀ, ਬਾਈ ਹੋਰੀ ਨਾਸ਼ਤਾ ਪਾਣੀ ਵੀ ਕਰੀ ਜਾਂਦੇ, ਉਹ ਵੀ ਦਿਖਾਉਂਦੇ ਆ। ਵੀਡੀਓ ਤੁਸੀਂ ਸ਼ੇਅਰ ਕਰ ਦਿਓ। ਕਹਿਣੇ ਗੱਲਾਂ ਬੜੀਆਂ ਸੌਖੀਆਂ ਹੁੰਦੀਆਂ ਵੈਸੇ, ਜਿਹੜੀ ਚੀਜ਼ ਆ ਨਾ, ਮੈਂ ਵੀ ਇਸ ਚੀਜ਼ ਦੇ ਉੱਤੇ ਜ਼ੋਰ ਦਿੰਦਾ ਹੁੰਦਾ, ਭਾਈ ਬੂਟੇ ਤਾਂ ਲਾ ਦਿੰਦੇ ਤੇ ਮਗਰੋਂ ਸੰਭਾਲਦੇ ਨਹੀਂ। ਇਹਦੀਆਂ ਮੈਂ ਵੀਡੀਓਜ਼ ਵੀ ਕਈ ਪਾਈਆਂ ਸੀ, ਬੂਟੇ ਸੁੱਕ ਗਏ, ਸਾਰਾ ਕੁਝ ਹੋ ਗਿਆ, ਉਹਨਾਂ ਦੀ ਅਗਾਂਹ ਸਾਂਭ ਸੰਭਾਲ ਨਹੀਂ ਹੋਈ। ਤੇ ਇੱਥੇ ਸਾਡੇ ਕਹਿੰਦੇ ਸਿਆਸੀ ਬੰਦੇ ਵੀ ਹੈਗੇ ਆ। ਤੇ ਪੰਗੂ ਸਾਹਿਬ, ਜਿਹੜੇ ਤੁਸੀਂ ਬੂਟੇ ਬਾਟੇ ਲਾਉਣੇ ਹੁੰਦੇ ਹੋ, ਇਹਨਾਂ ਦੀ ਸੰਭਾਲ ਸੰਭੂਲ ਫਿਰ ਕਿਵੇਂ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਟੀਮ ਹੈਗੀ ਜੀ ਵਾਰਡ ਨੰਬਰ 11 ਦੀ। ਅਸੀਂ ਸਾਰੇ ਖੁਦ ਆਪ ਹੀ ਕਰਦੇ ਹਾਂ ਇਹਨਾਂ ਦੀ ਦੇਖ ਰੇਖ, ਸਾਂਭ ਸੰਭਾਲ। ਗੱਡੀਆਂ ਰੱਖੀਆਂ, ਜਨਰੇਟਰ ਹੈ, ਹਲਟੀ ਹੈ, ਬਾਕੀ ਸਾਰੇ ਸੰਦ ਹੈਗੇ ਔਰ ਪਾਣੀ ਦੀਆਂ ਟੈਂਕੀਆਂ ਰੱਖੀਆਂ ਨਾਲ। ਪੌਦਾ ਲਾ ਕੇ, ਪਾਣੀ ਪਾ ਕੇ, ਜਿੰਨਾ ਚਿਰ ਉਹ ਪੂਰਾ ਚੱਲਦਾ ਨਹੀਂ ਹੈ, ਉਹਦੀ ਦੇਖ ਰੇਖ ਅਸੀਂ ਖੁਦ ਕਰਦੇ ਹਾਂ।
ਅੱਛਾ, ਸਥਾਨਕ ਬੂਟੇ ਆ, ਜਿਵੇਂ ਟਾਹਲੀਆਂ ਟੂਲੀਆਂ, ਨਿੰਮ ਨੇ, ਉਹ ਲਾਉਣੇ ਹੋ ਜਾਂ ਜਿਹੜੇ ਦੂਜੇ ਹੋਰ ਲਾਉਣੇ ਨੇ?
ਨਹੀਂ, ਅਸੀਂ ਸਾਡੇ ਪਹਿਲ ਹੁੰਦੀ ਹੈ ਨਿੰਮ ਨੂੰ, ਨਿੰਮ ਤੇ ਟਾਹਲੀ, ਫਿਰ ਅਰਜਨ ਹੈ ਤੇ ਹੋਰ ਜਿਹੜੇ ਆਪਣੇ ਰਵਾਇਤੀ ਦਰਖਤ ਹੈਗੇ ਆ, ਜਿਵੇਂ ਬੋਹੜ ਪਿੱਪਲ ਹੈ, ਸੁਖਚੈਨ ਹੈ, ਉਹ ਵੀ ਲਾਉਣੇ। ਔਰ ਬਾਕੀ ਉਹ ਦੇਖ ਕੇ ਲਾਈਦੇ ਜਗ੍ਹਾ, ਜਿੱਥੇ ਜ਼ਿਆਦਾ ਪੱਥਰ ਵਗੈਰਾ ਹੁੰਦੇ, ਉਹੋ ਜਿਹਾ ਬੂਟਾ ਲਾ ਦਈਦਾ, ਜਿੱਥੇ ਠੀਕ ਮਿੱਟੀ ਹੁੰਦੀ ਹੈ, ਉੱਥੇ ਉਵੇਂ ਦਾ ਲਾ ਦਈਦਾ।
ਚਲੋ, ਬਹੁਤ ਵਧੀਆ ਗੱਲ ਹੈ ਜੀ, ਛਕੋ ਪ੍ਰਸ਼ਾਦੇ ਤੇ ਹਾਂਜੀ, ਬਸ ਜੀ ਬਸ, ਮਿਹਰਬਾਨੀ ਬਾਈ।